ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ Prime Punjab TV ਤੇ। ਮੈਂ ਹਾਂ ਅਮਨਦੀਪ ਸਿੰਘ ਝੰਡ। ਇਸ ਪ੍ਰੋਗਰਾਮ ਨੂੰ ਸਪਾਂਸਰ ਕਰਦੇ ਨੇ ਜੀਐਸ ਹੋਲਸੇਲ। ਅਮਰੀਕਾ 'ਚ ਕਿਤੇ ਵੀ ਪ੍ਰੀਪੇਡ ਸਿਮ ਕਾਰਡ ਜਾਂ ਗੁਰਬਾਣੀ ਰੇਡੀਓ ਲਈ ਸੰਪਰਕ ਕਰੋ ਤਿੰਨ ਪੰਜਾਹ ਦੋ ਇੱਕ ਤਿੰਨ ਤੇਰਾਂ ਤਿੰਨ ਪੰਜ ਜ਼ੀਰੋ ਦੋ ਜ਼ੀਰੋ ਜ਼ੀਰੋ ਇੱਕ ਤਿੰਨ ਇੱਕ ਤਿੰਨ ਤੇ। ਤੇ ਜੇਕਰ ਤੁਸੀਂ ਵੀ ਕਿਸੇ ਪ੍ਰੋਗਰਾਮ ਨੂੰ ਸਪਾਂਸਰ ਕਰਨਾ ਚਾਹੁੰਦੇ ਹੋ ਤਾਂ ਸੰਪਰਕ ਕਰੋ ਨੌਂ ਇੱਕ ਛੇ ਚਾਰ ਸੱਤ ਪੰਜ ਦੋ ਅੱਠ ਛੇ ਪੰਜ ਦੇ ਉੱਪਰ। ਤੇ ਖਬਰ ਤੇ ਸਾਂਝ ਪਾਉਂਦੇ ਆ, ਮੇਰੇ ਨਾਲ ਸੀਨੀਅਰ ਪੱਤਰਕਾਰ ਸੁਖਦੇਵ ਸਿੰਘ ਚੁਗਾਵਾਂ ਜੀ ਮੌਜੂਦ ਰਹਿਣਗੇ। ਗੱਲ ਕਰਾਂਗੇ ਕਿ ਜਦੋਂ ਦਾ ਜਿਹੜੀ ਸਰਕਾਰ ਹੈ ਸ਼ਟਡਾਊਨ ਤੋਂ ਬਾਹਰ ਆਈ ਹੈ, ਉਦੋਂ ਤੋਂ ਲੈ ਕੇ ਫਿਰ ਜਿਹੜੀਆਂ ਰੋਡਸ ਦੇ ਉੱਪਰ, ਫਰੀਵੇ ਦੇ ਉੱਪਰ, ਸਕੇਲਾਂ ਦੇ ਉੱਪਰ ਜਿਹੜੀ ਸਖਤੀ ਹੈ ਉਹ ਦੇਖਣ ਨੂੰ ਮਿਲ ਰਹੀ ਹੈ। ਲਗਾਤਾਰ ਸਾਡੇ ਨਾਲ ਸੰਪਰਕ ਕਰ ਰਹੇ ਨੇ ਕੁਝ ਡਰਾਈਵਰ ਵੀਰ, ਜਿਹੜੇ ਕਹਿ ਰਹੇ ਨੇ ਜਾਂ ਤਾਂ ਕਿਸੇ ਦਾ ਸਾਥੀ ਹਿਰਾਸਤ ਦੇ ਵਿੱਚ ਲੈ ਲਿਆ, ਜਾਂ ਕਿਸੇ ਦਾ ਰਿਸ਼ਤੇਦਾਰ ਲੈ ਲਿਆ, ਜਾਂ ਕਿਸੇ ਦਾ ਪਰਿਵਾਰਕ ਮੈਂਬਰ ਹਿਰਾਸਤ ਦੇ ਵਿੱਚ ਲੈ ਲਿਆ। ਇਹ ਖਬਰਾਂ ਵੱਖ-ਵੱਖ ਜਗ੍ਹਾਵਾਂ ਤੋਂ ਸਾਹਮਣੇ ਆ ਰਹੀਆਂ ਨੇ। ਆ ਚੁਗਾਵਾਂ ਸਾਹਿਬ ਕੋਲ ਲਵਾਂਗੇ ਜ਼ਿਆਦਾ ਜਾਣਕਾਰੀ ਇਸ ਖਬਰ ਦੇ ਬਾਬਤ। ਜੀ ਚੁਗਾਵਾਂ ਸਾਹਿਬ।
ਝੰਡ ਸਾਹਿਬ, ਤੁਸੀਂ ਜ਼ਿਕਰ ਤਾਂ ਕਰ ਹੀ ਦਿੱਤਾ ਕਿ ਜਦੋਂ ਤੋਂ ਸ਼ਟਡਾਊਨ ਜਿਹੜਾ ਓਪਨ ਹੋਇਆ ਸੀ, ਯਾਨੀ ਕਿ ਗਵਰਨਮੈਂਟ ਬੰਦ ਸੀਗੀ, ਫਿਰ ਜਦੋਂ ਓਪਨ ਹੋਈ ਹੈ ਉਸ ਤੋਂ ਬਾਅਦ ਫਿਰ ਉਹਨਾਂ ਨੂੰ ਖਰਚੇ ਵਾਸਤੇ ਵਾਸਤੇ ਪੈਸੇ ਗਏ ਮਿਲ ਤੇ ਉਹਨਾਂ ਨੇ ਫਿਰ ਕੰਮ ਕਰਤਾ ਤੇਜ਼। ਹੁਣ ਦੱਸਦੇ ਆ ਕਿ ਆਈਸ ਦੀਆਂ ਰੇਡਾਂ ਵੀ ਜਿਹੜੀਆਂ ਬਹੁਤ ਜ਼ਿਆਦਾ ਅੱਗੇ ਤੋਂ ਤੇਜ਼ ਹੋ ਚੁੱਕੀਆਂ, ਜਿਹਦਾ ਇੱਕ ਮੁੱਖ ਕਾਰਨ ਤਾਂ ਹੈਗਾ ਆ ਕਿ ਆਈਸ ਦਾ ਜਦੋਂ ਦਾ ਡਾਇਰੈਕਟਰ ਚੇਂਜ ਕੀਤਾ ਗਿਆ ਤਾਂ ਉਹਦੇ ਤੋਂ ਉਮੀਦ ਲਾਈ ਜਾ ਰਹੀ ਹੈ ਟਰੰਪ ਪ੍ਰਸ਼ਾਸਨ ਵੱਲੋਂ ਕਿ ਉਹ ਵੱਡੇ ਪੱਧਰ ਤੇ ਜਿਹੜਾ ਇਲੀਗਲਸ ਜਿਹੜੇ ਹੈਗੇ ਆ ਉਹਨਾਂ ਨੂੰ ਗ੍ਰਿਫਤਾਰ ਕਰਨਗੇ। ਸੋ ਕੁਝ ਗੱਲਾਂ ਜਿਹੜੀਆਂ ਹੁਣ ਨਿਕਲ ਕੇ ਬਾਹਰ ਆਈਆਂ ਹੈਗੀਆਂ ਕਿ ਜਿਵੇਂ ਕਿ ਆਪਣੇ ਜਿਹੜੇ ਟਰੱਕ ਡਰਾਈਵਰ ਆ ਵੱਖ-ਵੱਖ ਸਟੇਟਾਂ ਵਿੱਚ ਜਾਂਦੇ ਆ, ਖਾਸ ਕਰਕੇ ਕੁਝ ਸਟੇਟਾਂ ਇਦਾਂ ਦੀਆਂ ਜਿਹਦੇ ਵਿੱਚ ਇੰਡੀਆਨਾ ਹੈਗਾ, ਟੈਕਸਸ ਹੈਗਾ, ਲੁਜ਼ੀਆਨਾ, ਜਾਂ ਇਦਾਂ ਕਹਿ ਲਓ ਕਿ ਜਿਹੜੇ ਕੁਝ ਬਾਰਡਰ ਸਟੇਟਾਂ ਹੈਗੀਆਂ ਜਿੱਥੇ ਜ਼ਿਆਦਾ ਸਖਤੀ ਜਿਹੜੀ ਹੈ ਉਹ ਵਰਤੀ ਜਾ ਰਹੀ ਹੈ। ਕੁਝ ਖਬਰਾਂ ਨਿਕਲ ਕੇ ਸਾਹਮਣੇ ਆਈਆਂ ਨੇ ਕਿ ਜਿਹੜੇ ਆਪਣੇ ਪੰਜਾਬੀ ਡਰਾਈਵਰ ਹੈ, ਜਾਂ ਤਾਂ ਕਿਸੇ ਨੂੰ ਸਕੇਲ ਤੇ ਜਦੋਂ ਪੁੱਲ ਓਵਰ ਕੀਤਾ, ਇਸ ਕਰਕੇ ਪੁੱਲ ਓਵਰ ਕੀਤਾ ਕਿ ਉਸ ਦੇ ਟਰੱਕ ਦੀ ਇੰਸਪੈਕਸ਼ਨ ਕਰਨੀ ਹੈ, ਪਰ ਜਦੋਂ ਬਾਅਦ ਵਿੱਚ ਉਹਦੇ ਕੋਲੋਂ ਪੇਪਰ ਮੰਗੇ ਗਏ, ਪਤਾ ਲੱਗਾ ਕਿ ਇਹ ਵਰਕ ਪਰਮਿਟ ਤੇ ਹੈ ਤੇ ਕੇਸ ਪੈਂਡਿੰਗ ਹੈ, ਤਾਂ ਉਹਨੂੰ ਉੱਥੇ ਡਿਟੇਨ ਕਰ ਲਿਆ ਗਿਆ। ਇੱਕ ਦੋ ਹੋਰ ਵੀ ਖਬਰ ਸਾਹਮਣੇ ਆਈ ਹੈ ਕਿ ਇੱਕ ਡਰਾਈਵਰ ਜਿਹੜਾ ਸੀਗਾ ਉਹ ਹਾਈਵੇ ਤੇ ਜਾ ਰਿਹਾ, ਤਾਂ ਉਸ ਨੂੰ ਜਦੋਂ ਪੁਲਿਸ ਵਾਲੇ ਨੇ ਪਿੱਛੇ ਲਾਈਟਾਂ ਦਿੱਤੀਆਂ, ਲਾਈਟਾਂ ਲਾ ਕੇ ਜਦੋਂ ਉਹਦੇ ਕੋਲ ਆਇਆ ਤਾਂ ਉਹਦੇ ਪੇਪਰ ਵਰਕ ਮੰਗੇ ਆ, ਤਾਂ ਉਸ ਤੋਂ ਬਾਅਦ ਉਸ ਨੂੰ ਉੱਥੇ ਅਰੈਸਟ ਕਰ ਲਿਆ ਗਿਆ ਤੇ ਉਹਦਾ ਟਰੱਕ ਵੀ ਜਿਹੜਾ ਹੈ ਉੱਥੇ ਹੀ ਸਾਈਡ ਤੇ ਲਾ ਦਿੱਤਾ ਗਿਆ। ਸੋ ਤੁਸੀਂ ਆਪ ਹਿਸਾਬ ਲਾ ਲਓ ਕਿ ਇਸ ਟਾਈਮ ਜਿਹੜੀ ਸਖਤਾਈ ਹੈ ਉਹ ਬਹੁਤ ਜ਼ਿਆਦਾ ਹੋ ਗਈ ਹੈ, ਕਿਉਂਕਿ ਨਾਨ ਡੋਮਿਸਾਈਲ ਨੂੰ ਲੈ ਕੇ ਜਿਹੜਾ ਸ਼ੌਨ ਡਫੀ ਉਹਨਾਂ ਦਾ ਬਿਆਨ ਆਇਆ ਸੀਗਾ ਆ ਕਿ ਅਸੀਂ ਇਹਦੇ ਵਿੱਚ ਕੋਈ ਵੀ ਢਿੱਲ ਨਹੀਂ ਦੇਣੀ। ਤੁਹਾਨੂੰ ਇਹ ਵੀ ਯਾਦ ਹੋਣਾ ਕਿ ਦਸ ਨਵੰਬਰ ਨੂੰ ਜਿਹੜਾ ਇਹ ਨਾਨ ਡੋਮਿਸਾਈਲ ਦੇ ਉੱਪਰ ਸਟੇ ਹੋਇਆ ਸੀਗਾ, ਉਸ ਸਟੇ ਦਾ ਵੀ ਕੋਈ ਅਸਰ ਵੇਖਣ ਨੂੰ ਹਜੇ ਤੱਕ ਨਹੀਂ ਮਿਲਿਆ।
ਜੀ।
ਕਹਿ ਲਓ ਕਿ ਡੀਐਮਵੀ ਵਿਭਾਗ ਨੇ ਕੋਈ ਵੀ ਅਪਡੇਟ ਹਜੇ ਤੱਕ ਜਾਰੀ ਨਹੀਂ ਕੀਤੀ ਕਿ ਜਿਹੜੇ ਸੀਡੀਐਲ ਹੈਗੇ ਆ ਰੀਨਿਊ ਹੋਣੇ ਆ ਜਾਂ ਨਵੇਂ ਮਿਲਣੇ ਆ ਕਿ ਨਹੀਂ ਮਿਲਣੇ। ਸੋ ਇਹ ਸਾਰਾ ਕੁਝ ਜਿਉਂ ਦਾ ਤਿਉਂ ਬਣਿਆ ਹੋਇਆ। ਬਾਕੀ ਤਾਂ ਤੁਹਾਨੂੰ ਪਤਾ ਹੀ ਹੈ ਕਿ ਤਕਰੀਬਨ ਕੈਲੀਫੋਰਨੀਆ ਨੇ ਸਤਾਰਾਂ ਹਜ਼ਾਰ ਤੋਂ ਉੱਪਰ ਜਿਹੜੇ ਲੈਟਰ ਕੱਢੇ ਸੀਗੇ ਜਾਂ ਈਮੇਲਾਂ ਕੱਢੀਆਂ ਸੀ ਜਿਨ੍ਹਾਂ ਨੂੰ ਸੀਡੀਐਲ ਜਿਨ੍ਹਾਂ ਦੇ ਕੈਂਸਲ ਕਰਨੇ ਆ, ਸੋ ਉਹਨਾਂ ਉੱਤੇ ਵੀ ਸ਼ੌਨ ਡਫੀ ਉਹਨਾਂ ਦਾ ਬਿਆਨ ਆ ਗਿਆ ਸੀਗਾ ਕਿ ਇਹ ਜਿਹੜੇ ਸਤਾਰਾਂ ਹਜ਼ਾਰ ਇਹ ਰੀਵੋਕ ਹੋਣੇ ਹੋਣੇ ਆ। ਸੋ ਤੁਸੀਂ ਇਹ ਦੇਖ ਲਓ ਕਿ ਇਸ ਟਾਈਮ ਜਿਹੜਾ ਆ ਬਹੁਤ ਹੀ ਜ਼ਿਆਦਾ ਫੀਅਰ ਜਿਹੜਾ ਬਣਿਆ ਹੋਇਆ, ਡਰ ਬਣਿਆ ਹੋਇਆ ਜਿਹੜਾ ਡਰਾਈਵਰਾਂ ਨੂੰ ਲੈ ਕੇ ਕਿ ਜੇ ਉਹ ਬਾਹਰ ਕੰਮ ਕਰਨ ਜਾਂਦੇ ਆ ਤਾਂ ਕੋਈ ਪਤਾ ਨਹੀਂ ਕਿਹਦੀ ਕਿੱਥੇ ਅਰੈਸਟ ਹੋ ਜਾਣੀ ਆ, ਜੇ ਨਹੀਂ ਜਾਂਦੇ ਤਾਂ ਘਰ ਦਾ ਖਰਚਾ ਨਹੀਂ ਤੁਰਦਾ।
ਹੂੰ ਬਿਲਕੁਲ। ਔਰ ਜਿਹੜੇ ਬੰਦੇ ਅਰੈਸਟ ਹੋ ਰਹੇ ਨੇ ਉਹਨਾਂ ਨੂੰ ਡਿਪੋਰਟ ਕੀਤਾ ਜਾ ਰਿਹਾ। ਬੀਤੇ ਕੱਲ੍ਹ ਹੀ ਦੋ ਸੌ ਜਿਹੜੇ ਭਾਰਤੀਆਂ ਦਾ ਜਹਾਜ਼ ਜਿਹੜਾ ਜਿਹਦੇ ਵਿੱਚ ਪੰਜਾਬੀ ਵੀ ਮੌਜੂਦ ਸੀਗੇ, ਉਹਨਾਂ ਨੂੰ ਡਿਪੋਰਟ ਕੀਤਾ ਗਿਆ ਔਰ ਕੱਲ੍ਹ ਉਹ ਜਹਾਜ਼ ਜਿਹੜਾ ਲੈਂਡ ਕੀਤਾ ਹੈ। ਤੇ ਨਾਲ ਦੀ ਨਾਲ ਅਸੀਂ ਦਰਸ਼ਕਾਂ ਨੂੰ ਦੱਸਦੇ ਚੱਲੀਏ ਕਿ ਜਿਹੜੀ ਅਸੀਂ ਗੱਲਬਾਤ ਕਰ ਰਹੇ ਹਾਂ, ਇਹ ਸਾਡੇ ਵੀਰ ਭਰਾ ਸਾਨੂੰ ਦੱਸਦੇ ਨੇ, ਟਰੱਕ ਵਾਲੇ ਵੀਰ, ਕਿ ਉਹਨਾਂ ਦੇ ਕੋਈ ਸਕੇ ਸੰਬੰਧੀ ਜਾਂ ਉਹਨਾਂ ਦਾ ਕੋਈ ਡਰਾਈਵਰ ਹੈ, ਉਸ ਨੂੰ ਡਿਟੇਨ ਕਰ ਲਿਆ ਗਿਆ। ਇਸ ਕਰਕੇ ਅਸੀਂ ਸੁਝਾਅ ਸਾਰਿਆਂ ਨੂੰ ਇਹੀ ਦਿੰਦੇ ਹਾਂ ਕਿ ਸਮਾਂ ਆ ਜਿਹੜਾ ਇਸ ਨੂੰ ਟਪਾ ਲਿਆ ਜਾਵੇ। ਕੋਈ ਗੱਲ ਨਹੀਂ, ਜੇ ਉਹ ਸਮਾਂ ਨਹੀਂ ਰਿਹਾ ਤਾਂ ਇਹ ਵੀ ਸਮਾਂ ਨਹੀਂ ਰਹਿਣਾ ਜੇ, ਪਰ ਫਿਰ ਵੀ ਚਲੋ, ਕਿਉਂਕਿ ਇੱਥੇ ਜੇਕਰ ਲੋਕਲ ਕੰਮ ਨਹੀਂ ਹੈਗੇ, ਕਰਨਗੇ ਤੇ ਕਰਨ ਕੀ, ਡਰਾਈਵਰ ਮਜਬੂਰੀ ਵਸ ਹੋ ਕੇ ਜਾਣਾ ਤਾਂ ਪੈਂਦਾ ਹੈ। ਪਰ ਫਿਰ ਵੀ ਇੱਦਾਂ ਜਿਹੜੀਆਂ ਖਬਰਾਂ ਆ ਸਾਡੇ ਕੋਲ ਸਾਹਮਣੇ ਆ ਰਹੀਆਂ ਨੇ, ਕੁਛ ਕੁ ਇਹਦੇ ਵਿੱਚ ਨਿਊਜ਼ ਜਿਹੜੀਆਂ ਪੇਪਰ ਹੈਗੇ ਨੇ ਵੱਡੇ, ਉਹ ਵੀ ਰਿਪੋਰਟ ਕਰ ਰਹੇ ਨੇ ਵੱਖ-ਵੱਖ ਜਗ੍ਹਾਵਾਂ ਤੋਂ, ਤੇ ਇਸ ਕਰਕੇ ਕੁੱਲ ਮਿਲਾ ਕੇ ਓਵਰਆਲ ਗੱਲ ਕੀਤੀ ਜਾਵੇ ਤਾਂ ਸਖਤੀ ਜਿਹੜੀ ਹੈ ਸਰਕਾਰ ਦੇ ਮੋੜ ਦੇ ਵਿੱਚ ਸ਼ੁਰੂ ਹੋਣ ਤੋਂ ਬਾਅਦ ਜਿਹੜੀ ਸਖਤੀ ਹੈ ਉਹ ਵੱਧ ਚੁੱਕੀ ਹੈਗੀ ਹੈ ਔਰ ਰੋਡਸ ਦੇ ਉੱਪਰ ਜਿਹੜਾ ਡਿਟੇਨ ਹੈ ਉਹ ਡਰਾਈਵਰਾਂ ਨੂੰ ਕੀਤਾ ਜਾ ਰਿਹਾ ਹੈਗਾ। ਸਤਾਰਾਂ ਹਜ਼ਾਰ ਦੀ ਚੁਗਾਵਾਂ ਸਾਹਿਬ ਜਿਹੜੀ ਤੁਸੀਂ ਗੱਲ ਕਰ ਰਹੇ ਸੀਗੇ, ਉਹ ਤਾਂ ਲਗਭਗ ਆਪਾਂ ਹੀ ਉਦਣ ਖਬਰ ਕਰ ਦਿੱਤੀ ਸੀ ਕਿ ਉਹ ਲਗਭਗ ਤੈਅ ਹੈਗਾ ਕਿ ਉਹਨਾਂ ਦੇ ਲਾਇਸੈਂਸ ਉਹਨਾਂ ਨੂੰ ਵਾਪਸ ਦੇਣੇ ਪੈਣੇ ਹੈਗੇ ਆ, ਉਹਦੇ 'ਚ ਕੋਈ ਗੁੰਜਾਇਸ਼ ਨਹੀਂ ਹੈਗੀ। ਸਮਾਂ ਲਾਗੇ ਹੁੰਦਾ ਜਾ ਰਿਹਾ। ਟਰੱਕ ਵਾਲੇ ਵੀਰ ਜਿਹੜੇ ਨੇ ਦੁਚਿੱਤੀ ਦੇ ਵਿੱਚ ਨੇ। ਮੈਨੂੰ ਅੱਜ ਇੱਕ ਟਰੱਕ ਵਾਲੇ ਵੀਰ ਨੇ ਨੌਕ ਕੀਤਾ ਸੀਗਾ, ਕਹਿੰਦਾ ਸੀ ਭਾਜੀ ਕੀ ਕਰੀਏ, ਸਾਨੂੰ ਲੈਟਰ ਆਈ ਹੋਈ ਹੈ। ਤੇ ਮੈਂ ਕਿਹਾ ਭਾਈ ਕਰਨਾ ਕੀ ਹੈ ਹੁਣ, ਅਸੀਂ ਵੀ ਕੀ ਤੁਹਾਨੂੰ ਦੱਸੀਏ, ਇਹ ਜਿਹੜੀ ਲੈਟਰ ਆਈ ਹੈ ਉਹਦੇ ਅਕੋਰਡਿੰਗਲੀ, ਕਿਉਂਕਿ ਸਮਾਂ ਘੱਟ ਰਹਿ ਗਿਆ, ਸੱਠ ਦਿਨ ਦਾ ਸਮਾਂ ਸੀਗਾ, ਲਗਭਗ ਪੰਦਰਾਂ ਕੁ ਦਿਨ ਚੱਲ ਗਏ ਨੇ, ਤੇ ਤੁਹਾਨੂੰ ਹਫ਼ਤਾ ਕੁ ਪਹਿਲਾਂ, ਸੱਤ ਅੱਠ ਦਿਨ ਪਹਿਲਾਂ ਤੇ ਉੱਥੇ ਜਾ ਕੇ ਸਰੈਂਡਰ ਕਰਨਾ ਪੈਣਾ। ਇਸ ਕਰਕੇ ਹੋਰ ਕੋਈ ਚਾਰਾ ਨਹੀਂ ਹੈ, ਕੀ ਕਰ ਸਕਦੇ ਜੀ।
ਹਾਂ ਬਿਲਕੁਲ, ਨਾਲੇ ਦੇਖੋ ਝੰਡ ਸਾਹਿਬ, ਕੁਝ ਗੱਲਾਂ ਜਿਹੜੀਆਂ ਹੈਗੀਆਂ ਨਾ ਉਹ ਇਦਾਂ ਆ ਕਿ ਜਿਹੜੀ ਸਖਤਾਈ ਹੈ ਨਾ ਉਹਦੇ ਵਿੱਚ ਕਿਸੇ ਵੀ ਤਰ੍ਹਾਂ ਕਰਕੇ ਨਰਮਾਈ ਜਿਹੜੀ ਆ ਉਹ ਨਹੀਂ ਮਿਲ ਰਹੀ।
ਹੂੰ
ਕਈ ਵਾਰੀ ਆਪਾਂ ਵੀ ਚਲੋ ਖਬਰ ਕਰਦੇ ਹਾਂ ਕਿ ਦੇਖੋ ਕੋਈ ਰਾਹਤ ਦੀ ਖਬਰ ਆ ਰਹੀ ਹੈ, ਪਰ ਰਾਹਤ ਦੀ ਖਬਰ ਖਬਰ ਰਹਿ ਜਾਂਦੀ ਹੈ, ਰਾਹਤ ਮਿਲ ਨਹੀਂ ਰਹੀ। ਜਿਵੇਂ ਕਈ ਵਾਰੀ ਖਬਰਾਂ ਆਈਆਂ ਕਿ ਵੇਖੋ ਜੀ ਹੁਣ ਮੈਡੀਕਲ ਐਕਸੈਪਟ ਕਰਨ ਲੱਗ ਪਏ ਆ, ਉਸ ਤੋਂ ਬਾਅਦ ਫਿਰ ਉਹ ਖਬਰ ਉਸੇ ਤਰ੍ਹਾਂ ਰਹਿ ਗਈ। ਫਿਰ ਗੱਲਬਾਤ ਹੋਈ ਕਿ ਦੇਖੋ ਜੀ ਨਾਨ ਡੋਮਿਸਾਈਲ ਸੀਡੀਐਲ ਦੇ ਕਾਨੂੰਨ ਜਿਹੜਾ ਬਣਿਆ ਸੀਗਾ ਪੱਚੀ ਸਤੰਬਰ ਤੋਂ, ਉਹ ਉਹਦੇ ਉੱਪਰ ਸਟੇ ਹੋ ਗਈ ਹੈ, ਪਰ ਫਿਰ ਉਹਦੇ ਉੱਤੇ ਕੋਈ ਗੱਲਬਾਤ ਨਹੀਂ ਹੁੰਦੀ। ਸੋ ਇਹ ਤਾਂ ਹੈ ਹੀ ਹੈ, ਇਹ ਤਾਂ ਚੱਲ ਹੀ ਰਿਹਾ। ਹੁਣ ਗੱਲ ਆਪਾਂ ਇੱਕ ਹੋਰ ਵੀ ਇਹਦੇ ਵਿੱਚ ਐਡ ਕਰਦੇ ਹਾਂ ਕਿ ਜਿਹੜੇ ਮੁੰਡੇ ਜਿਹੜੇ ਹੈਗੇ ਆ ਉਹ ਘਰਾਂ 'ਚ ਰਹਿੰਦੇ ਆ, ਵਰਕ ਪਰਮਿਟ ਜਾਂ ਤਾਂ ਆਏ ਨਹੀਂ ਜਾਂ ਆ ਗਏ ਆ, ਪਰ ਉਹਨਾਂ ਨੂੰ ਜੀਪੀਐਸ ਟਰੈਕਰ ਲੱਗੇ ਹੋਏ ਆ, ਕਿਸੇ ਨੂੰ ਜਿਹੜਾ ਐਂਕਲ ਮੋਨੀਟਰਿੰਗ ਲੱਗਾ ਆ, ਕਿਸੇ ਨੂੰ ਹੱਥ ਵਾਲੀ ਘੜੀ ਲੱਗੀ ਹੁੰਦੀ ਹੈ। ਸੋ ਕਈ ਵਾਰੀ ਕੀ ਹੁੰਦਾ ਆ ਕਿ ਇੱਕ ਬੜੀ ਗੱਲ ਧਿਆਨ ਦੇਣ ਵਾਲੀ ਹੈ, ਉਹ ਇਹ ਹੈ ਕਿ ਜਿਹੜਾ ਜੀਪੀਐਸ ਮੋਨੀਟਰ ਲੱਗਾ ਹੁੰਦਾ ਨਾ ਤੁਹਾਨੂੰ, ਜੇ ਉਹ ਕੰਮ ਨਹੀਂ ਕਰਦਾ, ਜੇ ਮੰਨ ਲਓ ਜੇ ਅੱਜ ਤੁਹਾਡੀ ਤਰੀਕ ਹੈ, ਤੁਹਾਨੂੰ ਉਹਨਾਂ ਨੇ ਘਰ ਰਹਿਣ ਨੂੰ ਕਿਹਾ ਜਾਂ ਉਹਨਾਂ ਨੇ ਕਿਹਾ ਵੀ ਇਸ ਤੁਹਾਨੂੰ ਟਰੈਕ ਕਰਨਾ ਇਸ ਦਿਨ ਤੁਹਾਡੀ ਤਰੀਕ ਹੈ, ਤੁਹਾਡਾ ਉਸ ਦਿਨ ਮੋਨੀਟਰ ਕੰਮ ਨਹੀਂ ਕਰਦਾ। ਖਾਸ ਕਰਕੇ ਪ੍ਰੋਬਲਮ ਉਹਨਾਂ ਨੂੰ ਜ਼ਿਆਦਾ ਆ ਰਹੀ ਹੈ ਜਿਨ੍ਹਾਂ ਨੂੰ ਉਹ ਹੈਂਡ ਵਾਚ ਜਿਹੜੀ ਲਾ ਦਿੰਦੇ ਨਾ, ਹੱਥ ਵਾਲੀ ਘੜੀ ਲਾ ਦਿੰਦੇ ਆ ਜੀਪੀਐਸ ਟਰੈਕਰ ਵਾਲੀ। ਉਹ ਕੀ ਹੁੰਦਾ ਆ ਕਿ ਉਹ ਉਹ ਟਰੈਕਰ ਕੰਮ ਨਹੀਂ ਕਰਦਾ ਤੇ ਫਿਰ ਤੁਹਾਨੂੰ ਦੋ ਤਿੰਨ ਘੰਟੇ ਬਾਅਦ, ਚਾਰ ਘੰਟੇ ਬਾਅਦ ਆਈਸ ਵਾਲਿਆਂ ਦੀ ਜਾਂ ਆਫਿਸ ਵਿੱਚੋਂ ਕਾਲ ਆਉਂਦੀ ਹੈ ਕਿ ਤੂੰ ਅੱਜ ਜਿਹੜਾ ਰਿਪੋਰਟ ਨਹੀਂ ਕੀਤਾ। ਤੁਸੀਂ ਕਹਿੰਦੇ ਆ ਕਿ ਮੇਰੀ ਘੜੀ ਨਹੀਂ ਚੱਲਦੀ ਵੀ, ਮੇਰਾ ਜੀਪੀਐਸ ਟਰੈਕਰ ਨਹੀਂ ਚੱਲਦਾ। ਫਿਰ ਤੁਸੀਂ ਆਫਿਸ ਜਾਂਦੇ ਆ, ਉਹ ਜਾਂ ਤਾਂ ਤੁਹਾਡਾ ਜੀਪੀਐਸ ਟਰੈਕਰ ਜਿਹੜਾ ਚੇਂਜ ਕਰ ਦਿੰਦੇ ਆ, ਘੜੀ ਹੀ ਵਾਚ ਹੁੰਦੀ ਆ ਚੇਂਜ ਕਰ ਦਿੰਦੇ ਆ, ਜਾਂ ਤੁਹਾਨੂੰ ਉਹ ਠੀਕ ਠੂਕ ਮਾੜੀ ਮੋਟੀ ਕਰਕੇ ਫੜਾ ਦਿੰਦੇ ਆ। ਸੋ ਇੱਕ ਗੱਲ ਆਹ ਵਾਲੀ ਹੁਣ ਧਿਆਨ ਰੱਖਿਓ, ਜੇ ਮੰਨ ਲਓ ਪੰਜ ਸੱਤ ਵਾਰੀ ਜੇ ਤੁਹਾਡਾ ਇਸ ਤਰੀਕੇ ਦੇ ਨਾਲ ਤੁਹਾਡੀ ਰਿਪੋਰਟਿੰਗ ਨਹੀਂ ਹੁੰਦੀ, ਮਤਲਬ ਕਿ ਤੁਹਾਡਾ ਜਿਹੜਾ ਜੀਪੀਐਸ ਟਰੈਕਰ ਨਹੀਂ ਉਹ ਟਰੈਕ ਕਰਦਾ, ਤਾਂ ਬਾਈ ਜੀ ਉਹ ਤੁਹਾਨੂੰ ਆਣ ਕੇ ਘਰੋਂ ਜਿਹੜਾ ਡਿਟੇਨ ਕਰ ਲੈਂਦੇ ਆ।
ਹੂੰ
ਬੜੇ ਮੁੰਡੇ ਜਿਹੜੇ ਹੈਗੇ ਇਸ ਤਰੀਕੇ ਨਾਲ ਵੀ ਡਿਟੇਨ ਕੀਤੀ ਹੈ, ਜਾਂ ਤਾਂ ਉਹਨਾਂ ਨੂੰ ਆਈਸ ਵੱਲੋਂ ਕਾਲ ਆਉਂਦੀ ਹੈ ਕਿ ਤੁਹਾਨੂੰ ਆਫਿਸ ਆਉਣਾ ਪੈਣਾ, ਉਹ ਉੱਥੇ ਜਾਂਦੇ ਆ, ਉੱਥੇ ਡਿਟੇਨ ਕਰ ਲੈਂਦੇ ਆ, ਜਾਂ ਫਿਰ ਉਹ ਤੁਹਾਡੇ ਘਰ ਆਣ ਕੇ ਬਹਿ ਜਾਂਦੇ ਜਿਹੜਾ ਐਡਰੈਸ ਦਿੱਤਾ ਹੁੰਦਾ ਜਿੱਥੇ ਤੁਸੀਂ ਰਹਿੰਦੇ ਆ, ਉੱਥੇ ਤੁਹਾਡੀ ਵੇਟ ਕਰਦੇ ਆ। ਜਦੋਂ ਤੁਸੀਂ ਘਰ ਆਉਂਦੇ ਆ ਤੁਹਾਨੂੰ ਡਿਟੇਨ ਕਰ ਲੈਂਦੇ। ਤੁਸੀਂ ਪੁੱਛਦੇ ਕਿਉਂ ਕੀਤਾ, ਉਹ ਕਹਿੰਦੇ ਤੂੰ ਵਾਇਲੇਸ਼ਨ ਕੀਤੀਆਂ, ਤੈਨੂੰ ਆ ਦੇਖ ਛੇ ਸੱਤ ਟਾਈਮ ਜਿਹੜੀ ਹੈਗੀ ਆ ਤੂੰ ਵਾਇਲੇਸ਼ਨ ਕੀਤੀ ਆ, ਤੇਰਾ ਟਰੈਕਿੰਗ ਨਹੀਂ ਚੱਲਦਾ। ਤੁਸੀਂ ਕਹਿੰਦੇ ਆ ਤੇ ਜੀਪੀਐਸ ਖਰਾਬ ਸੀਗਾ, ਉਹ ਗੱਲ ਮੰਨਣ ਨੂੰ ਨਹੀਂ ਤਿਆਰ ਹੈਗੇ। ਮਤਲਬ ਕਿ ਇਹ ਸਾਰਾ ਕੁਝ ਜਿਹੜਾ ਆ ਤੁਹਾਡੇ ਤੇ ਹੀ ਭਾਂਡਾ ਭੰਨਿਆ ਜਾਂਦਾ ਕਿ ਤੁਸੀਂ ਵਾਇਲੇਸ਼ਨਾਂ ਕੀਤੀਆਂ ਤਾਂ ਤੁਹਾਨੂੰ ਡਿਟੇਨ ਕਰ ਲਿਆ। ਡਿਟੇਨ ਕਰਨ ਤੋਂ ਬਾਅਦ ਦੋ ਹੀ ਕੰਮ ਹੈਗੇ ਆ, ਜਾਂ ਤਾਂ ਤੁਹਾਨੂੰ ਡਿਪੋਰਟ ਕਰਨਗੇ ਖੁਦਾ ਨਾ ਖਾਸਤਾ ਕਿ ਤੁਹਾਡੀ ਕਿਸਮਤ ਚੰਗੀ ਹੋਈ ਤਾਂ ਤੁਹਾਨੂੰ ਬੌਂਡ ਪੈ ਜਾਊਗਾ, ਤੇ ਜੇ ਬੌਂਡ ਪੈ ਵੀ ਗਿਆ, ਉਸ ਤੋਂ ਬਾਅਦ ਫਿਰ ਤੁਸੀਂ ਉਹਨਾਂ ਦੇ ਰਡਾਰ ਤੇ ਰਹਿਣਾ ਆ। ਸੋ ਕੁੱਲ ਮਿਲਾ ਕੇ ਇਹ ਫੀਅਰ ਫੈਕਟਰ ਜਿਹੜਾ ਪੂਰਾ ਬਣਿਆ ਹੋਇਆ, ਚਾਹੇ ਉਹ ਜਿਹੜੇ ਲੋਕ ਘਰਾਂ ਦੇ ਵਿੱਚ ਰਹਿੰਦੇ ਜਿਨ੍ਹਾਂ ਦੇ ਜੀਪੀਐਸ ਮੋਨੀਟਰ ਲੱਗਾ ਹੋਇਆ, ਤੇ ਜਾਂ ਜਿਹੜੇ ਸੀਡੀਐਲ ਜਿਹੜੇ ਹੈਗੇ ਆ ਮਿਸ ਐਂਡ ਮੈਚ ਵਾਲੇ, ਜਿਨ੍ਹਾਂ ਦੇ ਵਰਕ ਪਰਮਿਟ ਤੇ ਕਹਿ ਲਓ ਕਿ ਜਿਹੜਾ ਸੀਡੀਐਲ ਉਹਦੀ ਤਰੀਕ ਜਿਹੜੀ ਮੈਚ ਨਹੀਂ ਕਰਦੀ, ਜੇ ਉਹ ਬਾਹਰ ਜਾਂਦੇ ਆ ਡਰਾਈਵ ਕਰਨ, ਕਿਸੇ ਬਾਹਰਲੀ ਸਟੇਟ ਜਾਂਦੇ ਆ, ਤਾਂ ਜੇ ਉੱਥੇ ਪੁੱਲ ਓਵਰ ਹੋ ਜਾਂਦੇ ਆ ਤੇ ਬਾਈ ਜੀ ਉਹਨਾਂ ਨੂੰ ਉੱਥੇ ਡਿਟੇਨ ਕਰ ਲੈਂਦੇ ਆ। ਸੋ ਕੁੱਲ ਮਿਲਾ ਕੇ ਇਸ ਟਾਈਮ ਜਿਹੜਾ ਆ ਅਮਰੀਕਾ ਦੀ ਸਥਿਤੀ ਇਹ ਬਣੀ ਹੋਈ ਹੈ, ਇਮੀਗ੍ਰੇਸ਼ਨ ਨੂੰ ਲੈ ਕੇ ਇੰਨੀ ਜ਼ਿਆਦਾ ਸਖਤਾਈ ਕੀਤੀ ਹੋਈ ਹੈ, ਇੰਨੀ ਸਖਤਾਈ ਕੀਤੀ ਹੈ ਕਿ ਇਹ ਅਮਰੀਕਾ ਦੀ ਹਿਸਟਰੀ ਵਿੱਚ ਪਹਿਲੀ ਵਾਰੀ ਹੋਇਆ ਕਿ ਛੋਟੀਆਂ-ਛੋਟੀਆਂ ਚੀਜ਼ਾਂ ਤੇ ਵੀ ਇਮੀਗ੍ਰੇਸ਼ਨ ਵਾਲੇ ਤੁਹਾਨੂੰ ਡਿਟੇਨ ਕਰ ਰਹੇ ਆ, ਆਈਸ ਵਾਲੇ ਡਿਟੇਨ ਕਰ ਰਹੇ ਆ। ਡੀਐਚਐਸ ਵਿਭਾਗ ਕਿਸੇ ਦੀ ਵੀ ਸੁਣਨ ਨੂੰ ਮੰਨਣ ਨੂੰ ਤਿਆਰ ਨਹੀਂ ਹੈਗਾ ਜਦੋਂ ਦਾ ਇਹ ਨਵਾਂ ਲਾ ਬਣਿਆ ਹੈਗਾ। ਸੋ ਤੁਸੀਂ ਭਾਈ ਆਪੋ ਆਪਣਾ ਖਿਆਲ ਰੱਖੋ, ਜੇ ਕਿਸੇ ਦੀ ਕੋਈ ਐਦਾਂ ਦੀ ਪ੍ਰੋਬਲਮ ਹੈਗੀ ਹੈ ਕਿ ਉਹਦਾ ਮੋਨੀਟਰ ਜਿਹੜੀ ਜੀਪੀਐਸ ਟਰੈਕਰ ਨਹੀਂ ਸਹੀ ਚੱਲਦਾ, ਤੇ ਉਹਨੂੰ ਆਪ ਹੀ ਜਾ ਕੇ ਕਿਸੇ ਤਰੀਕੇ ਦੇ ਨਾਲ ਠੀਕ ਕਰਾ ਲਓ, ਬਦਲਾ ਲਓ, ਨਹੀਂ ਤਾਂ ਜੇ ਤੁਹਾਡੀ ਉਹਨਾਂ ਨੇ ਵਾਇਲੇਸ਼ਨ ਗਿਣ ਲਈ ਤਾਂ ਤੁਹਾਨੂੰ ਉਹਨਾਂ ਨੇ ਡਿਟੇਨ ਕਰ ਲੈਣਾ। ਹੁਣ ਝੰਡ ਸਾਹਿਬ ਤੁਸੀਂ ਦੱਸੋ ਵੀ ਆਪਾਂ ਗੱਲਾਂ ਜਿਹੜੀਆਂ ਕਰ ਰਹੇ ਹਾਂ ਹੈ ਤੇ ਆਮ ਹੀ ਗੱਲਾਂ ਨੇ, ਪਰ ਇਹ ਗੱਲਾਂ ਜਿਹੜੀਆਂ ਘਰ ਘਰ ਤੁਰੀਆਂ ਹੋਈਆਂ, ਘਰ ਘਰ ਗੱਲਾਂ ਚੱਲਦੀਆਂ, ਜਿੱਥੇ ਤੁਸੀਂ ਸਟੋਰ ਤੇ ਚੱਲ ਜਾਓ, ਜਿੱਥੇ ਚਾਰ ਮੁੰਡੇ ਮਿਲਦੇ ਆ, ਉਹ ਤੁਹਾਨੂੰ ਉਹ ਸਾਰੀਆਂ ਗੱਲਾਂ ਦੱਸਣ ਲੱਗ ਪੈਂਦੇ ਆ।
ਹੂੰ ਚੁਗਾਵਾਂ ਸਾਹਿਬ, ਜਾਂਦੇ ਜਾਂਦੇ ਇਹ ਵੀ ਝਾਤ ਪਾ ਦਿਓ, ਜਿਹੜਾ ਗੈਰ ਰਸਮੀ ਤੌਰ ਤੇ ਸਾਡੇ ਡਰਾਈਵਰ ਨੇ ਸਾਨੂੰ ਫੋਨ ਕਰਕੇ ਦੱਸਿਆ ਸੀਗਾ, ਤੇ ਨਾਮ ਤਾਂ ਚਲੋ ਉਸ ਵੀਰ ਦਾ ਨਾਂ ਲਿਓ, ਪਰ ਮੈਨੂੰ ਇਹ ਦੱਸ ਦਿਓ ਕਿ ਕਿਹੜੀ ਜਗ੍ਹਾ ਤੋਂ ਉਹਨਾਂ ਦਾ ਬੰਦਾ ਅਰੈਸਟ ਹੋਇਆ ਸੀਗਾ ਜਿਹੜੇ ਤੁਸੀਂ ਖਬਰ ਦੇ ਵਿੱਚ ਸਾਂਝ ਪਾਈ ਹੈ?
ਉਹ ਦੇਖੋ ਜੀ, ਮੈਂ ਹਜੇ ਉਹ ਖਬਰ ਨੂੰ ਆਪਾਂ ਪੂਰੇ ਹਜੇ ਨਹੀਂ ਦੱਸ ਸਕਦੇ, ਕਿਉਂਕਿ ਕਈ ਵਾਰੀ ਕੀ ਹੁੰਦਾ ਆ ਕਿ ਕਿਹੜੇ ਬੰਦੇ ਨੂੰ ਕਿਸ ਕਰਕੇ ਡਿਟੇਨ ਕੀਤਾ ਗਿਆ ਆ। ਕਈ ਵਾਰੀ ਕੀ ਹੁੰਦਾ ਕਿ ਆਪਾਂ ਕਿਸੇ ਦੀ ਨਿੱਜੀ ਜਾਣਕਾਰੀ ਹਜੇ ਨਹੀਂ ਸ਼ੇਅਰ ਕਰ ਸਕਦੇ। ਹਾਂ, ਉਹ ਆਪਾਂ ਪਹਿਲੇ ਸੈਗਮੈਂਟ ਵਿੱਚ ਹੀ ਦੱਸਤਾ ਸੀਗਾ ਵੀ ਜਿਵੇਂ ਕੋਈ ਬੰਦਾ ਜਿਹੜਾ ਆ ਕਿਸੇ ਰੈਸਟ ਏਰੀਏ 'ਚ ਸੁੱਤਾ ਹੋਇਆ, ਜਾਂ ਕਿਸੇ ਆਪਾਂ ਕਹਿ ਲਓ ਕਿ ਜਿਵੇਂ ਆਪਣੇ ਢਾਬੇ ਹੁੰਦੇ ਆ, ਆਪਣੇ ਖਾਸ ਕਰਕੇ ਹੁਣ ਢਾਬੇ ਬਣੇ ਹੋਏ ਆ ਕਾਫੀ ਥਾਵਾਂ ਤੇ, ਉੱਥੇ ਉਹ ਸੁੱਤਾ ਹੋਇਆ, ਪੁਲਿਸ ਵਾਲਾ ਆਇਆ, ਉਹਨੂੰ ਉੱਥੋਂ ਉਠਾਇਆ, ਕਹਿੰਦਾ ਵੀ ਆ ਜਾਓ, ਤੁਹਾਡੀ ਸਕੇਲ ਦੇ ਉੱਪਰ ਉੱਥੇ ਤੁਹਾਡੀ ਇੰਸਪੈਕਸ਼ਨ ਕਰਨੀ ਹੈ। ਇੰਸਪੈਕਸ਼ਨ ਦੇ ਬਹਾਨੇ ਲੈ ਕੇ ਆਂਦਾ ਤੇ ਉਹਨੂੰ ਉੱਥੇ ਡਿਟੇਨ ਕਰ ਲਿਆ। ਸੋ ਮੈਂ ਤੁਹਾਨੂੰ ਇੱਕ ਗੱਲ ਜ਼ਰੂਰ ਕਹਿਣਾ ਚਾਹੁੰਦਾ ਹਾਂ ਕਿ ਇਸ ਟਾਈਮ ਜਿਹੜਾ ਸਮਾਂ ਆ ਉਹ ਇਸ ਤਰੀਕੇ ਦਾ ਚੱਲਦਾ ਪਿਆ ਵੀ ਆਪਾਂ ਕਿਸੇ ਦੀ ਵੀ ਅਸ਼ੋਰਟੀ ਨਹੀਂ ਦੇ ਸਕਦੇ। ਤੁਸੀਂ ਹੰਡਰਡ ਪਰਸੈਂਟ ਸਹੀ ਆ, ਤੁਹਾਡੇ ਡਾਕੂਮੈਂਟ 'ਚ ਕੋਈ।
ਬਿਲਕੁਲ। ਨਾਲੇ ਦੂਜੀ ਚੀਜ਼ ਚੁਗਾਵਾਂ ਸਾਹਿਬ, ਤੁਸੀਂ ਸਹੀ।
ਇਹ ਤੁਸੀਂ ਗੱਲ ਠੀਕ ਕਹੀ, ਕਿਉਂਕਿ ਪਰਿਵਾਰ ਦੀ ਪ੍ਰਵਾਨਗੀ ਸਾਡੇ ਲਈ ਲੈਣਾ ਬਹੁਤ ਜ਼ਰੂਰੀ ਹੈ। ਪਰਿਵਾਰ ਨੇ ਸਾਡੇ ਤੱਕ ਜਾਂ ਉਹਨਾਂ ਦੇ ਡਰਾਈਵਰ ਨੇ ਪਹੁੰਚ ਕੀਤੀ ਹੈ। ਜਦ ਤੱਕ ਪਰਿਵਾਰ ਦੀ ਪ੍ਰਵਾਨਗੀ ਨਹੀਂ ਆਉਂਦੀ, ਤਦ ਤੱਕ ਅਸੀਂ ਨਾਮ ਵਗੈਰਾ ਜਾਂ ਹੋਰ ਜ਼ਿਆਦਾ ਇਸ ਤੇ ਖਬਰ ਤੇ ਤੁਹਾਡੇ ਨਾਲ ਸਾਂਝ ਨਹੀਂ ਪਵਾ ਸਕਦੇ। ਜੀ ਚੁਗਾਵਾਂ ਸਾਹਿਬ।
ਬਿਲਕੁਲ, ਤੇ ਆਪਾਂ ਤੇ ਇਹ ਕਵਾਂਗੇ ਕਿ ਦੇਖੋ ਭਾਈ, ਇਸ ਟਾਈਮ ਸਾਨੂੰ ਹਰ ਇੱਕ ਨੂੰ ਆਪੋ ਆਪਣੇ ਜਿਹੜਾ ਹੈਗਾ ਆ ਤਰੀਕੇ ਦੇ ਨਾਲ ਆਪਾਂ ਨੂੰ ਚੱਲਣਾ ਪਊਗਾ। ਆਪਾਂ ਇਹ ਨਹੀਂ ਕਹਿ ਸਕਦੇ ਕਿ ਫਲਾਣਾ ਬੰਦਾ ਹੈਗਾ ਉਹ ਤਾਂ ਕਿੰਨੀ ਕਿੰਨੇ ਗੇੜੇ ਲਾ ਕੇ ਆ ਗਿਆ, ਉਹਨੂੰ ਤਾਂ ਕੋਈ ਪ੍ਰੋਬਲਮ ਨਹੀਂ ਹੋਈ। ਦੇਖੋ, ਤੁਸੀਂ ਕੇਸ ਬਾਈ ਕੇਸ ਦੇਖ ਸਕਦੇ ਆ, ਹਰ ਇੱਕ ਬੰਦੇ ਦੇ ਆਪੋ ਆਪਣੀ ਜਿਹੜੀ ਹੈਗੀ ਆ ਉਹਦੀ ਗੱਲਬਾਤ ਹੈਗੀ ਆ, ਉਹਦਾ ਪੇਪਰ ਵਰਕ ਕਿੱਦਾਂ ਦਾ ਹੈਗਾ, ਉਹਦੀ ਬੈਕਗ੍ਰਾਉਂਡ ਕੀ ਹੈਗੀ ਆ, ਉਹ ਉਹਦਾ ਕੇਸ ਕਿਸ ਤਰੀਕੇ ਦਾ ਚੱਲਦਾ ਪਿਆ। ਸੋ ਤੁਸੀਂ ਕਿਸੇ ਵਕੀਲ ਨਾਲ ਵੀ ਗੱਲ ਕਰੋਗੇ ਤੇ ਉਹ ਵੀ ਕਹੂਗਾ ਭਾਈ ਇਹ ਕੇਸ ਬਾਈ ਕੇਸ ਹੈ, ਕਿ ਹਰ ਕੋਈ ਬੰਦਾ ਆਪਾਂ ਇੱਕੋ ਜਿਹਾ ਗੱਲ ਨਹੀਂ ਕਰ ਸਕਦੇ ਹੈਗੇ।
ਜੀ।
ਸੋ ਮੇਨ ਚੀਜ਼ ਤਾਂ ਇਹੋ ਹੀ ਆ, ਬਾਰ-ਬਾਰ ਅਸੀਂ ਆਪਣੇ ਮਾਧਿਅਮ ਰਾਹੀਂ ਵੀ ਕਹਿੰਦੇ ਆ ਕਿ ਆਪੋ ਆਪਣਾ ਖਿਆਲ ਰੱਖੋ, ਕੋਸ਼ਿਸ਼ ਕਰੋ ਜੇ ਤੁਹਾਨੂੰ ਕਿਸੇ ਹੋਰ ਜਗ੍ਹਾ ਤੇ ਕੰਮ ਮਿਲਦਾ, ਲੋਕਲ ਕੰਮ ਕਰ ਲਓ, ਕਿਸੇ ਸਟੋਰ ਤੇ ਕਰ ਲਓ, ਐਮਾਜ਼ੋਨ 'ਚ ਕਰ ਲਓ, ਕੋਈ ਫੂਡ ਡਿਲੀਵਰੀ ਕਰ ਲਓ, ਕੋਈ ਗਰੋਸਰੀ ਡਿਲੀਵਰੀ ਕਰ ਲਓ, ਜਾਂ ਕੋਈ ਚੰਦ ਸਾਹਿਬ ਮੈਂ ਇੱਕ ਹੋਰ ਗੱਲ ਕਹਿਣਾ ਚਾਹੁੰਦਾ ਹਾਂ ਕਿ ਜਿਹੜੇ ਹੁੰਦੇ ਆ ਨਾ ਪਾਰਸਲ ਡਿਲੀਵਰੀ, ਜਿਨ੍ਹਾਂ ਨੂੰ ਆਪਾਂ ਕੋਰੀਅਰ ਜੌਬ ਕਹਿ ਦਿੰਦੇ ਆ, ਇਹ ਜ਼ਰੂਰੀ ਐਮਾਜ਼ੋਨ ਦੀ ਨਹੀਂ ਹੈਗੀ, ਇਹਦੇ ਵਾਸਤੇ ਵੀ ਬਹੁਤ ਕੰਪਨੀਆਂ ਹੈਗੀਆਂ ਜਿਹੜੀਆਂ ਕੋਰੀਅਰ ਕੰਪਨੀਆਂ ਹੈਗੀਆਂ, ਜਿਹਦੇ ਵਿੱਚ ਡੀ ਐਚ ਐਲ ਵੀ ਹੈਗੀ ਆ, California overnight on on track ਹੈਗੀ ਆ। ਸੋ ਇੱਦਾਂ ਦੀਆਂ ਕਾਫੀ ਕੰਪਨੀਆਂ ਹੈਗੀਆਂ ਜਿਨ੍ਹਾਂ ਵਿੱਚ ਤੁਸੀਂ ਜਾ ਕੇ ਜਗ੍ਹਾ ਜੌਬ ਅਪਲਾਈ ਕਰ ਸਕਦੇ ਆ। ਹਰ ਇੱਕ ਸਿਟੀ ਦੇ ਵਿੱਚ ਇਹਨਾਂ ਦੇ ਵੇਅਰ ਹਾਊਸ ਹੁੰਦੇ ਆ। ਸੋ ਪੈਸੇ ਵੀ ਵਧੀਆ ਪੇ ਕਰਦੇ ਆ। ਇੱਕ ਤੁਹਾਨੂੰ ਆਪਣਾ ਕਹਿੰਦੇ ਕਿ ਨਵੀਂ ਚੀਜ਼ ਸਿੱਖਣ ਨੂੰ ਮਿਲ ਸਕਦੀ ਹੈ, ਪਰ ਹਾਲ ਦੀ ਘੜੀ ਵਿੱਚ ਖਬਰਾਂ ਨੇ ਬਾਈ ਜੀ ਉਹ ਚੰਗੀਆਂ ਨਹੀਂ ਆ ਰਹੀਆਂ। ਸਾਰੇ ਪਾਸਿਓਂ ਹਵਾਵਾਂ ਤੇਜ਼ ਹੀ ਹੈਗੀਆਂ, ਗਰਮ ਹੈਗੀਆਂ। ਇਸ ਕਰਕੇ ਅਸੀਂ ਤਾਂ ਵਾਰ ਇਹੋ ਕਹਿੰਦੇ ਹਾਂ ਕਿ ਜਿੰਨਾ ਵੀ ਬਚਾਅ ਹੁੰਦਾ ਓਨਾ ਹੀ ਕਰਨਾ ਚਾਹੀਦਾ। ਕਈ ਵਾਰੀ ਆਪਾਂ ਨੂੰ ਥੋੜ੍ਹਾ ਕਮਾ ਕੇ ਵੀ ਗੁਜ਼ਾਰਾ ਕਰਨਾ ਪੈਂਦਾ ਤੇ ਇਸ ਤਰੀਕੇ ਦੇ ਨਾਲ ਆਪਾਂ ਜਿਹੜਾ ਸਮਾਂ ਟਪਾਉਣਾ ਹੈਗਾ। ਬਾਕੀ ਚੰਦ ਸਾਹਿਬ, ਸਾਰਿਆਂ ਵਾਸਤੇ ਇਸ ਤਰ੍ਹਾਂ ਅਰਦਾਸ ਕਰਦੇ ਹਾਂ ਕਿ ਸਾਰੇ ਹੱਸਦੇ ਵਸਦੇ ਰਹਿਣ, ਕਿ ਕਿਸੇ ਦਾ ਵੀ ਵਾਲ ਵਿੰਗਾ ਨਾ ਹੋਵੇ, ਕਿਸੇ ਨੂੰ ਵੀ ਤੱਤੀ ਵਾ ਨਾ ਲੱਗੇ, ਕਿਉਂਕਿ ਸਾਰੇ ਦੇਖੋ ਉੱਥੋਂ ਤੁਰੇ ਹੋਏ ਆ ਪਿੰਡੋਂ, ਪੈਸਾ ਲਾ ਕੇ ਇੱਥੇ ਪਹੁੰਚੇ ਆ। ਪਹੁੰਚੇ ਵੀ ਇਸੇ ਕਰਕੇ ਹੀ ਆ ਕਿ ਆਪਾਂ ਕੋਈ ਪਰਿਵਾਰ ਸੁਖਾਲੇ ਕਰਨੇ ਆ, ਕਰਜ਼ੇ ਲਾਹੁਣੇ ਆ, ਕਿਸੇ ਦੀ ਜ਼ਮੀਨ ਗਹਿਣੇ ਪਈ ਆ, ਕਿਸੇ ਨੇ ਆਪਣੇ ਜਿਹੜੇ ਆ ਉਹ ਟੂਮਾਂ ਛੱਲੇ ਜਿਹੜੇ ਆ ਉਹ ਸੋਨਾ ਵਗੈਰਾ ਗਹਿਣੇ ਪਾ ਕੇ ਆਇਆ, ਕੋਈ ਕਿਸੇ ਤੋਂ ਰਿਸ਼ਤੇਦਾਰ ਕੋਲੋਂ ਫੜ ਤੜ ਕੇ ਆਇਆ। ਸੋ ਸਾਰਾ ਕੁਝ ਐਵੇਂ ਹੀ ਚੱਲਦਾ ਪਿਆ। ਸੋ ਹੁਣ ਸਮਾਂ ਥੋੜ੍ਹਾ ਜਿਹਾ ਇੱਦਾਂ ਦਾ ਹੋ ਗਿਆ ਭਾਈ ਜੀ, ਇਸ ਕਰਕੇ ਸਾਰਿਆਂ ਨੂੰ ਆਪੋ ਆਪਣਾ ਖਿਆਲ ਰੱਖਣਾ ਪਊਗਾ ਤੇ ਅਸੀਂ ਵੀ ਆਸ ਕਰਦੇ ਹਾਂ ਕਿ ਤੁਸੀਂ ਆਪੋ ਆਪਣਾ ਖਿਆਲ ਰੱਖੋਗੇ ਤੇ ਜਿਹੜਾ ਸਮਾਂ ਜਿਹੜਾ ਉਸ ਨੂੰ ਆਪਾਂ ਟਪਾਉਣ ਦੀ ਕੋਸ਼ਿਸ਼ ਕਰੀਏ।